ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਅੰਦਰ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਮਾਤ ਗੁਜਰ ਕੌਰ ਜੀ ਦੇ ਮਹਾਨ ਸ਼ਹੀਦੀ ਸਥਾਨ ਤੇ ਅਦਬ ਪਿਆਰ ਵਿੱਚ ਸਜੀ ਸਾਧ ਸੰਗਤ, ਸਤਿਗੁਰੂ ਜੀ ਨੇ ਦਇਆ ਬਖਸ਼ਿਸ਼ ਕੀਤੀ ਆ। ਸਾਨੂੰ ਸਾਰਿਆਂ ਨੂੰ ਆਪਣੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠਣ ਦਾ ਸੁਭਾਗ ਬਖਸ਼ਿਸ਼ ਕੀਤਾ। ਗੁਰ ਸ਼ਬਦ ਨਾਲ ਆਪ ਜੀ ਜੁੜੇ ਹੋ। ਆਸਾ ਜੀ ਕੀ ਵਾਰ ਦਾ ਕੀਰਤਨ ਤੁਸੀਂ ਸੁਣਿਆ। ਅੱਜ ਦਾ ਦਿਹਾੜਾ ਸਿੱਖ ਪੰਥ ਦੇ ਅੰਦਰ ਇਤਿਹਾਸਕ ਦਿਨ ਵਜੋਂ ਮਨਾਇਆ ਜਾ ਰਿਹਾ ਹੈ, ਯਾਦ ਕੀਤਾ ਜਾ ਰਿਹਾ ਹੈ। ਮਨਾਉਣ ਦਾ ਅਰਥ ਹੁੰਦਾ ਵੀ ਉਸ ਇਤਿਹਾਸ ਨੂੰ, ਉਸ ਉਪਦੇਸ਼ ਨੂੰ, ਉਸ ਕੌਤਕ ਨੂੰ ਆਪਣੇ ਹਿਰਦੇ 'ਚ ਦ੍ਰਿੜ ਕਰਨਾ, ਦ੍ਰਿੜ ਕਰਨਾ, ਬਾਰ-ਬਾਰ ਯਾਦ ਕਰਨਾ। ਸੋ ਅੱਜ ਦਾ ਜੋ ਮਹਾਨ ਦਿਹਾੜਾ ਹੈ, ਸੋਲਾਂ ਸੌ ਛੇ ਵਿੱਚ ਧੰਨ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਸ਼ਹਾਦਤ ਇਤਿਹਾਸ ਕਹਿੰਦਾ ਵੀ ਅੱਜ ਦੇ ਦਿਨ ਹੋਈ ਹੈ। ਗੁਰੂ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਸਿੱਖ ਸੰਗਤ ਮਨਾ ਰਹੀ ਹੈ। ਸਾਧ ਸੰਗਤ, ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਸ਼ਖਸੀਅਤ, ਗੁਰੂ ਸਾਹਿਬ ਜੀ ਦੀ ਕੁਰਬਾਨੀ, ਸਤਿਗੁਰੂ ਜੀ ਦੀ ਦੇਣ ਸਿੱਖ ਪੰਥ ਨੂੰ, ਸਾਰੀ ਮਨੁੱਖਤਾ ਨੂੰ ਆਪਣੇ ਆਪ ਵਿੱਚ ਬਹੁਤ ਵੱਡੀ ਅਹਿਮੀਅਤ ਰੱਖਦੀ ਹੈ। ਬਹੁਤ ਵੱਡੀ ਦੇਣ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ ਹੈ। ਬੜੀ ਕਮਾਲ ਦੀ ਸ਼ਖਸੀਅਤ ਧੰਨ ਪੰਚਮ ਪਾਤਸ਼ਾਹ ਜੀ ਸਾਨੂੰ ਦਰਸ਼ਨ ਹੋਣਗੇ ਜਦੋਂ ਅਸੀਂ ਉਹਨਾਂ ਦੇ ਬਚਨਾਂ ਵਿੱਚੋਂ, ਉਹਨਾਂ ਦੇ ਸ਼ਬਦ ਵਿੱਚੋਂ ਜਦੋਂ ਅਸੀਂ ਵੇਖਦੇ ਹਾਂ। ਗੁਰੂ ਸਾਹਿਬ ਜੀ ਦਾ ਇੱਕ ਬਚਨ ਅਕਸਰ ਜਦੋਂ ਪੰਚਮ ਪਾਤਸ਼ਾਹ ਜੀ ਦੀ ਬਾਤ ਅਸੀਂ ਕਰਦੇ ਹਾਂ ਤੇ ਇੱਕ ਬਚਨ ਅਕਸਰ ਸਭ ਸਿੱਖਾਂ ਦੀ ਜ਼ੁਬਾਨ ਤੇ ਆਉਂਦਾ ਹੈ, ਹਰ ਕਾ ਨਾਮ ਹਿਰਦੈ ਨਿਤ ਧਿਆਈ, ਸੰਗੀ ਸਾਥੀ ਸਗਲ ਤਰਾਈ। ਗੁਰ ਮੇਰਾ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸੰਭਾਲੇ। ਤੇ ਨਾਲ ਇਹ ਵੀ ਸਾਹਿਬ ਪੰਚਮ ਪਿਤਾ ਜੀ ਨੇ ਉਚਾਰਨ ਕੀਤਾ, ਤੇਰਾ ਕੀਆ ਮੀਠਾ ਲਾਗੈ। ਹੁਣ ਇੱਕ ਇੱਕ ਅੱਖਰ ਨੂੰ ਧਿਆਨ 'ਚ ਰੱਖਣਾ। ਗੁਰ ਮੇਰਾ ਸੰਗ ਸਦਾ ਹੈ ਨਾਲੇ।
ਤੇ ਹਜ਼ੂਰ ਕਹਿੰਦੇ ਵੀ ਮੈਨੂੰ ਆਪਣੇ ਕਰਤੇ ਦੀ ਰਜ਼ਾ ਬੜੀ ਮਿੱਠੀ ਲੱਗਦੀ ਹੈ। ਮਿੱਠੀ ਲੱਗਣ ਦਾ ਮਤਲਬ ਰਸ ਆਉਣਾ। ਜਿਵੇਂ ਬੱਚੇ ਨੂੰ ਕੋਈ ਸ਼ੈ ਮਿੱਠੀ ਲੱਗਦੀ ਹੈ ਤੇ ਬੱਚੇ ਦਾ ਸਭ ਤੋਂ ਸੁਆਦੀ ਚੀਜ਼ ਹੁੰਦੀ ਹੈ ਮਿੱਠਾ। ਬੱਚਾ ਮੋਹਿਤ ਹੁੰਦਾ, ਪ੍ਰਭਾਵਿਤ ਹੁੰਦਾ ਮਿੱਠੇ ਤੋਂ, ਉਹਨੂੰ ਰਸ। ਵੈਸੇ ਦੁਨੀਆ ਦੀਆਂ ਹੋਰ ਚੀਜ਼ਾਂ ਚੋਂ ਵੀ ਖੱਟੇ ਰਸ, ਲੂਣੇ ਰਸ ਵੀ ਹੁੰਦੇ ਆ, ਪਰ ਜਦੋਂ ਅਸੀਂ ਬੱਚੇ ਦੇ ਸਵਾਦ ਦੀ ਗੱਲ ਕਰਦੇ ਹਾਂ ਤੇ ਉਹਨੂੰ ਮਿੱਠਾ ਰਸ ਚੰਗਾ ਲੱਗਦਾ। ਸੋ ਇਸੇ ਤਰ੍ਹਾਂ ਗੁਰੂ ਸਾਹਿਬ ਜੀ ਨੇ ਬੜੀ ਨਿਮਰਤਾ ਦੇ ਨਾਲ ਕਿਹਾ ਕਿ ਬਾਲ ਵਾਂਗ, ਜਿਵੇਂ ਬਾਲ ਨੂੰ ਮਿੱਠਾ ਚੰਗਾ ਲੱਗਦਾ, ਮੈਨੂੰ ਤੇਰੀ ਰਜ਼ਾ ਚੰਗੀ ਲੱਗਦੀ ਹੈ। ਬੱਚੇ ਦੀ ਤਮੰਨਾ ਹੁੰਦੀ ਨੇ, ਕਦੀ ਵਕਤ ਹੁੰਦਾ ਸੀ ਖੀਰ, ਗੁੜ, ਜਾਂ ਅੱਜ ਦੇ ਬੱਚੇ ਆਪਣੇ ਤਰੀਕੇ ਦੇ ਮਿੱਠੇ ਮੰਗਦੇ ਆ, ਚਾਕਲੇਟਾਂ, ਟੌਫੀਆਂ ਆਦਿ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ, ਹੇ ਵਾਹਿਗੁਰੂ ਜੀ, ਮੈਨੂੰ ਤੇਰੀ ਰਜ਼ਾ ਮਿੱਠੀ ਲੱਗਦੀ ਹੈ। ਇਹ ਸ਼ਬਦ ਪੜ੍ਹਨਾ ਬੜਾ ਸੌਖਾ ਹੈ, ਇਹ ਸ਼ਬਦ ਕਮਾਉਣਾ ਇੰਨਾ ਸੌਖਾ ਨਹੀਂ ਹੈ। ਅਸੀਂ ਲੱਖਾਂ ਵਾਰੀ ਇਸ ਸ਼ਬਦ ਨੂੰ ਪੜ੍ਹਦੇ ਹਾਂ, ਲੱਖਾਂ ਵਾਰੀ ਇਸ ਸ਼ਬਦ ਨੂੰ ਸੁਣਦੇ ਹਾਂ। ਪੜ੍ਹਨਾ ਬੜਾ ਸੁਖਾਲਾ ਹੈ, ਸਭ ਕੋਈ ਪੜ੍ਹ ਸਕਦਾ ਹੈ। ਤਿੰਨ ਪੰਕਤੀਆਂ ਦਾ ਸ਼ਬਦ ਹੈ, ਸਾਰੇ ਪੜ੍ਹ ਸਕਦੇ ਹਾਂ। ਹਰ ਕਾ ਨਾਮ ਹਿਰਦੈ ਨਿਤ ਧਿਆਈ, ਸੰਗੀ ਸਾਥੀ ਸਗਲ ਤਰਾਈ, ਗੁਰ ਮੇਰਾ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤੇ ਸਦਾ ਸਮਾਲੇ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਤਿੰਨ ਪੰਕਤੀਆਂ ਨੇ, ਸਾਰੇ ਯਾਦ ਕਰ ਲੈਣਗੇ। ਪਰ ਇਸ ਸ਼ਬਦ ਨੂੰ ਜੋ ਪੜ੍ਹਨਾ, ਉਹਨੂੰ ਕਮਾਉਣਾ, ਕਿਉਂਕਿ ਬਾਣੀ ਮਹਿਜ਼ ਮੰਤਰ ਨਹੀਂ ਹੈ ਵੀ ਰਿਪੀਟ ਕਰ ਲਈ। ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀਐ। ਗੁਰਬਾਣੀ ਵਰਗੇ ਬਣਨਾ ਪੈਣਾ, ਗੁਰਬਾਣੀ ਦੇ ਸੰਚੇ ਵਿੱਚ ਢਲਣਾ ਪਵੇਗਾ ਸਾਨੂੰ ਸਾਧ ਸੰਗਤ। ਜਦੋਂ ਕੋਈ ਚੀਜ਼ ਕਠੋਰ ਹੁੰਦੀ ਹੈ ਨਾ, ਕਠੋਰ, ਉਹ ਸੰਚੇ 'ਚ ਨਹੀਂ ਢਲਦੀ। ਪਾਣੀ ਜੇ ਗਲਾਸ ਵਿੱਚ ਪਾ ਦਈਏ, ਗਲਾਸ ਦੇ ਆਕਾਰ ਦਾ, ਜੇ ਕੌਲੀ ਵਿੱਚ ਪਾ ਦਈਏ, ਕੌਲੀ ਦੇ ਆਕਾਰ ਦਾ, ਜਿਹੜੇ ਭਾਂਡੇ ਵਿੱਚ ਪਾਵਾਂਗੇ ਉਸੇ ਸੰਚੇ 'ਚ ਢਲ ਜਾਏਗਾ। ਕੋਈ ਵੀ ਲਿਕੁਇਡ ਚੀਜ਼ ਹੈ, ਨਰਮ ਚੀਜ਼ ਹੈ, ਪੱਥਰ ਨਹੀਂ ਸੰਚੇ 'ਚ ਢਲੇਗਾ, ਲੋਹਾ ਨਹੀਂ ਸੰਚੇ 'ਚ ਢਲੇਗਾ। ਲੋਹੇ ਨੂੰ ਪਿਘਲਾਉਣਾ ਪਏਗਾ, ਉਹਨੂੰ ਤਰਲ ਕਰਨਾ ਪਏਗਾ, ਕੋਮਲ ਕਰਨਾ ਪਏਗਾ, ਨਰਮ ਕਰਨਾ ਪਏਗਾ। ਕੋਮਲ ਚੀਜ਼ ਸੰਚੇ 'ਚ ਢਲਦੀ ਹੈ, ਨਰਮ ਚੀਜ਼ ਸੰਚੇ 'ਚ ਢਲਦੀ ਹੈ। ਇਸੇ ਤਰ੍ਹਾਂ ਜੇ ਪੱਥਰ ਵਰਗੇ ਹੋ ਗਏ ਤੇ ਗੁਰੂ ਦੇ ਸੰਚੇ 'ਚ ਨਹੀਂ ਢਲ ਸਕਾਂਗੇ, ਜੇ ਕੋਮਲ ਹੋਵਾਂਗੇ ਫਿਰ ਸੰਚੇ 'ਚ ਢਲਾਂਗੇ।
ਤੇ ਕਿਸੇ ਚੀਜ਼ ਦਾ ਵਜੂਦ ਉਦੋਂ ਹੀ ਬਣਦਾ ਜਦੋਂ ਸੰਚੇ ਚ ਢਲਦੀ। ਸੱਚੇ ਬਣੇ ਹੁੰਦੇ ਨੇ ਜੀ। ਜਿਹੜੀ ਵੀ ਚੀਜ਼ ਬਣਾਉਣੀ ਹੁੰਦੀ ਹੈ ਉਹਦੇ ਸੱਚੇ ਬਣੇ ਹੁੰਦੇ ਆ। ਕੋਈ ਚੌਰਸ ਬਣਾਉਣੀ ਹੈ, ਕੋਈ ਤਿਕੋਨੀ ਬਣਾਉਣੀ ਹੈ, ਕੋਈ ਮੂਰਤੀ ਬਣਾਉਣੀ ਹੈ, ਜੋ ਵੀ ਬਣਾਉਣਾ ਉਹਦੇ ਸੱਚੇ ਬਣੇ ਹੋਏ ਆ। ਤੇ ਜਦੋਂ ਉਸ ਸੱਚੇ 'ਚ ਪੈ ਜਾਂਦੀ ਹੈ ਤੇ ਫਿਰ ਉਦਾਂ ਦੀ ਬਣ ਜਾਂਦੀ ਹੈ। ਇਸੇ ਤਰ੍ਹਾਂ ਗੁਰਬਾਣੀ ਬਣੀ ਹੈ, ਗੁਰਬਾਣੀ ਇੱਕ ਸੰਚਾ ਹੈ। ਜਦੋਂ ਅਸੀਂ ਕੋਮਲ ਹੋਣਾ, ਜਦੋਂ ਅਸੀਂ ਅੰਦਰੋਂ ਦਰਵ ਜਾਣਾ ਤੇ ਫਿਰ ਗੁਰਬਾਣੀ ਰੂਪੀ ਸੱਚੇ 'ਚ ਪੈ ਕੇ ਉਦਾਂ ਦੇ ਬਣ ਜਾਣਾ। ਕਠੋਰ ਚਿੱਤ ਨਹੀਂ ਬਣ ਸਕੇਗਾ ਜੀ, ਕੋਮਲ ਚਿੱਤ ਬਣ ਸਕੇਗਾ। ਸੋ ਸਤਿਗੁਰੂ ਜੀ ਦੇ ਜੋ ਬਚਨ ਹਨ, ਸਾਰੀ ਗੁਰਬਾਣੀ ਇਹ ਤੇ ਉਸ ਸੰਚੇ 'ਚ ਢਲਣ ਵਾਸਤੇ ਹੈ। ਇਦਾਂ ਕਿੱਦਾਂ ਹੋ ਸਕਦਾ ਜੀ? ਇਹ ਵੀ ਸਵਾਲ ਆਇਆ ਸੀ। ਤਨ ਮਨ ਕਾਟ ਕਾਟ ਸਭ ਅਰਪੀ, ਵਿੱਚ ਅਗਨੀ ਆਪ ਜਲਾਈ। ਪੱਖਾ ਫੇਰੀ ਪਾਣੀ ਢੋਵਾਂ, ਜੋ ਦੇਵੈ ਸੋ ਖਾਈ। ਤੇ ਇਹ ਵੀ ਸਵਾਲ ਆਇਆ ਸੀ ਵੀ ਇਦਾਂ ਵੀ ਹੋ ਸਕਦਾ ਵੀ ਕੋਈ ਆਪਣੇ ਮਾਤਾ ਸੁਣੋ ਨਾ, ਬਾਣੀ ਵੱਲ ਇੱਧਰ ਧਿਆਨ ਦਿਓ, ਮਾਤਾ ਜੀ ਇੱਧਰ ਦਿਓ ਧਿਆਨ, ਆ ਸੁਣੋ ਗੁਰੂ ਦਾ ਬਚਨ ਕੀ ਕਹਿ ਰਿਹਾ। ਦੀਵੇ 'ਚ ਘਿਓ ਪਾਉਣ ਨਾਲ ਭਲਾ ਨਹੀਂ ਹੋਣਾ, ਗੁਰੂ ਦੇ ਸ਼ਬਦ ਨੂੰ ਸੁਣਿਆ ਜਿਹੜੀ ਮੈਂ ਬੇਨਤੀ ਕਰ ਰਿਹਾ ਫਿਰ ਭਲਾ ਹੋਣਾ। ਇਹ ਤੇ ਕਿਸੇ ਦੇ ਮੂੰਹ ਵਿੱਚ ਪਾਓ ਫਿਰ ਭਲਾ ਹੋਏਗਾ। ਵਾਹਿਗੁਰੂ ਕਰੇ ਸਾਨੂੰ ਸੋਝੀ ਆਵੇ। ਸਾਡਾ ਸਾਰਾ ਧਿਆਨ ਕਰਮਕਾਂਡ ਵੱਲ ਹੁੰਦਾ, ਗੁਰਬਾਣੀ ਦੇ ਗਿਆਨ ਵੱਲ ਨਹੀਂ ਹੁੰਦਾ। ਵਾਹਿਗੁਰੂ ਕਰੇ ਜਿੱਦਾਂ ਸਾਹਿਬ ਕਹਿ ਰਹੇ ਨੇ ਨਾ ਵੀ ਬਾਣੀ ਦੇ ਸੰਚੇ 'ਚ ਢਲੀਏ ਅਸੀਂ ਢਲ ਸਕੀਏ। ਇਹ ਵੀ ਸਵਾਲ ਆਇਆ ਸੀ ਵੀ ਹੇ ਸੱਚੇ ਪਾਤਸ਼ਾਹ, ਤੁਸੀਂ ਪੜ੍ਹ ਰਹੇ ਹੋ, ਤੁਸੀਂ ਕੀਰਤਨ ਕਰ ਰਹੇ ਹੋ, ਤਨ ਮਨ ਕਾਟ ਕਾਟ ਸਭ ਅਰਪੀ ਵਿੱਚ ਅਗਨੀ ਆਪ ਜਲਾਈ। ਕੋਈ ਪਿਆਰ ਦੀ ਇਸ ਇੰਤਹਾ ਤੱਕ ਵੀ ਪਹੁੰਚ ਸਕਦਾ ਵੀ ਜਿਸਮ ਟੁਕੜੇ ਟੁਕੜੇ ਕਰਵਾ ਦੇ, ਜਿੰਦਾ ਅੱਗ ਵਿੱਚ ਸੜ ਜਾਏ? ਇਹਦੀ ਕੀ ਪਰਿਭਾਸ਼ਾ ਹੈ, ਸਾਨੂੰ ਸਮਝਾਓ। ਸਾਈਂ ਮੀਆਂ ਮੀਰ ਜੀ ਨੇ ਪੁੱਛਿਆ ਸੀ ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ ਸੀ ਸਾਈਂ ਜੀ ਜ਼ਰੂਰ ਇਹਦੀ ਵਿਆਖਿਆ ਕਰਕੇ ਦੱਸਾਂਗੇ। ਵੇਖੋ ਇੱਕ ਗੱਲ ਧਿਆਨ 'ਚ ਰੱਖਣੀ, ਵਿਆਖਿਆ ਕਰਕੇ ਸੁਣਾਉਣੀ ਹੋਰ ਚੀਜ਼ ਹੈ ਤੇ ਵਿਆਖਿਆ ਕਰਕੇ ਦੱਸਣੀ ਹੋਰ ਚੀਜ਼ ਹੈ। ਸੌਖੀ ਹੈ ਵਿਆਖਿਆ ਕਰਕੇ ਸੁਣਾਉਣੀ। ਮੇਰੇ ਵਰਗਾ ਬੰਦਾ ਦੋ ਅੱਖਰ ਪੜ੍ਹੇਗਾ, ਵਿਆਖਿਆ ਕਰਕੇ ਸੁਣਾ ਦੇਗਾ। ਉਸ ਵਿਆਖਿਆ ਨੂੰ ਕਮਾ ਕੇ ਪ੍ਰਗਟ ਕਰਨਾ ਇਹ ਮੇਰੇ ਸਤਿਗੁਰੂ ਜੀ ਦਿਖਾਉਂਦੇ ਆ। ਤੱਤੀ ਤਵੀ ਤੇ ਬੈਠ ਕੇ ਜਿੱਦਣ ਇਹ ਤਨ ਸੜ ਰਿਹਾ, ਉਦਣ ਸਾਈਂ ਜੀ ਨੂੰ ਦੱਸਦੇ ਆ ਵੀ ਸਾਈਂ ਜੀ ਇਹ ਸ਼ਬਦ ਦੀ ਵਿਆਖਿਆ ਹੈ, ਇਹ ਗੁਰਬਾਣੀ ਬਣਨਾ, ਗੁਰਬਾਣੀ ਸਰੂਪ ਹੋ ਗਏ, ਸ਼ਬਦ ਸਰੂਪ ਹੋ ਗਏ। ਗੁਰੂ ਅਰਜਨ ਸਾਹਿਬ ਮਹਾਰਾਜ ਸ਼ਬਦ ਸਰੂਪ ਹਨ ਸਾਧ ਸੰਗਤ, ਉਹ ਗੁਰਬਾਣੀ ਸਰੂਪ ਹਨ। ਉਹਨਾਂ ਵਾਸਤੇ ਇੱਕ ਬਚਨ ਭੱਟ ਸਾਹਿਬਾਨ ਕਹਿੰਦੇ ਨੇ, ਤੁਸੀਂ ਜਨਮ ਤੋਂ ਬ੍ਰਹਮ ਵਿੱਚ ਅਭੇਦ ਹੋ, ਤੈ ਜਨਮਤ ਗੁਰਮਤ ਬ੍ਰਹਮ ਪਛਾਣਿਓ। ਆਖਰ ਉਹਨਾਂ ਨੂੰ ਕਿਉਂ ਕਿਹਾ?
ਗੁਰੂ ਅਮਰਦਾਸ ਸੱਚੇ ਸਾਹਿਬ ਜੀ ਦੇ ਬਚਨ ਇਤਿਹਾਸ ਵਿੱਚੋਂ ਮਿਲਦੇ ਆ, ਜਿਹੜੇ ਬਾਲ ਉਮਰੇ ਅਸੀਸਾਂ ਬਣ ਕੇ ਸਾਹਿਬ ਅਰਜਨ ਦੇਵ ਜੀ ਦੀ ਝੋਲੀ 'ਚ ਪੈਂਦੇ ਆ। ਸੰਸਾਰੀ ਰਿਸ਼ਤੇ ਦੇ ਤੌਰ ਤੇ ਸਾਹਿਬ ਗੁਰੂ ਅਮਰਦਾਸ ਜੀ ਨਾਨਾ ਲੱਗਦੇ ਨੇ। ਮਿਹਰਬਾਨ ਪੁੱਤ ਪਿਰਥੀਏ ਦਾ ਕਵੀਸ਼ਰੀ ਕਰੇ, ਹਿੰਦਵੀ ਪਾਰਸੀ ਨਾਲੇ ਗੁਰਮੁਖੀ ਪੜ੍ਹੇ, ਤਿੰਨ ਭੀ ਬਾਣੀ ਬਹੁਤ ਬਣਾਈ, ਭੋਗ ਗੁਰੂ ਨਾਨਕ ਕਾ ਹੀ ਪਾਈ। ਭੋਗ ਮਤਲਬ ਅੰਤ ਵੇਲੇ ਸਾਰੀ ਪੰਕਤੀ ਲਿਖ ਕੇ, ਕਵਿਤਾ ਲਿਖ ਕੇ ਆਖਰ ਤੇ ਨਾਨਕ ਪਦ ਵਰਤ ਲਿਆ ਕਰੇ ਧੋਖਾ ਦੇਣ ਵਾਸਤੇ। ਗੁਰਤਾ ਗੱਦੀ ਲਾ ਕੇ ਬੈਠਾ। ਇੱਥੋਂ ਤੱਕ ਬੜਾ ਕਲੀਅਰ ਇਤਿਹਾਸ ਅੰਦਰ ਹੋਇਆ, ਜਦੋਂ ਗੁਰੂ ਪਦਵੀ ਦੀ ਦਸਤਾਰ ਆਈ ਗੁਰੂ ਨਾਨਕ ਦੇ ਘਰ ਤੋਂ, ਬਾਬਾ ਸ੍ਰੀ ਚੰਦ ਜੀ ਨੇ ਦਸਤਾਰ ਭੇਜੀ, ਦੋ ਦਸਤਾਰਾਂ ਭੇਜੀ। ਧਿਆਨ ਦੇਣਾ, ਗੁਰੂ ਨਾਨਕ ਦੇ ਘਰ ਤੋਂ ਗੁਰਤਾ ਦੀ ਪਦਵੀ ਤੇ ਦਸਤਾਰ ਆਈ ਤੇ ਦੋ ਦਸਤਾਰਾਂ ਆਈਆਂ। ਗੁਰੂ ਰਾਮਦਾਸ ਜੀ ਦੇ ਸਚਖੰਡ ਪਿਆਨੇ ਤੋਂ ਬਾਅਦ ਇੱਕ ਵੱਡਾ ਪੁੱਤਰ ਜਾਣ ਕੇ, ਜੇਠਾ ਪੁੱਤਰ ਜਾਣ ਕੇ ਸਾਹਿਬ ਪ੍ਰਿਥੀ ਚੰਦ ਵਾਸਤੇ ਆਈ। ਇਤਿਹਾਸ ਦੇ ਅੰਦਰ ਬੋਲ ਨੇ, ਸ੍ਰੀ ਚੰਦ ਦੋਏ ਦਸਤਾਰ ਘੱਲੀ, ਦੋ ਦਸਤਾਰਾਂ ਪਹੁੰਚੀਆਂ ਤੇ ਨਾਲ ਇਹ ਵੀ ਲਿਖਿਆ ਮਿਲਦਾ ਵੀ ਇੱਕ ਦਸਤਾਰ ਜਿਹੜੀ ਕੁੱਲ ਦੀ ਖਾਨਦਾਨ ਦੀ ਸੀ ਉਹ ਪ੍ਰਿਥੀ ਚੰਦ ਦੇ ਬੱਧੀ, ਜਿਹੜੀ ਗੁਰਤਾ ਦੀ ਦਸਤਾਰ ਸੀ ਉਹ ਸਾਹਿਬ ਗੁਰੂ ਅਰਜਨ ਸਾਹਿਬ ਲੱਦੀ, ਗੁਰੂ ਨਾਨਕ ਗੁਰੂ ਅਰਜਨ ਸਾਹਿਬ ਦੇ ਸੀਸ ਉੱਤੇ ਸਜਦੀ। ਕਲੀਅਰ ਹੋਇਆ। ਪਰ ਹਾਲਾਤ ਇਦਾਂ ਦੇ ਬਣੇ, ਪਖੰਡ ਦਾ ਬੋਲਬਾਲਾ, ਬਾਬਾ ਬੁੱਢਾ ਜੀ ਵਰਗੇ ਸਿੱਖ, ਉਹਨਾਂ ਨੇ ਸਿੱਖਾਂ ਨੂੰ ਜਾਗਰੂਕ ਕੀਤਾ, ਸੁਚੇਤ ਕੀਤਾ, ਪਖੰਡੀਆਂ ਦੇ ਪੈਰੀਂ ਮੱਥਾ ਨਾ ਠੇਕੋ। ਗੁਰੂ ਘਰ ਦੇ ਉਹ ਵਜ਼ੀਰ ਸਨ, ਉਹ ਗ੍ਰੰਥੀ ਸਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ, ਹਰਮੰਦਰ ਸਾਹਿਬ ਦੇ। ਉਹਨਾਂ ਨੇ ਆਪਣਾ ਫਰਜ਼ ਕੀ ਨਿਭਾਇਆ ਵੀ ਜਗਤ ਨੂੰ ਸੁਚੇਤ ਕੀਤਾ ਕਿ ਪਖੰਡੀਆਂ ਦੇ ਮੱਥਾ ਨਹੀਂ ਟੇਕਣਾ, ਆਓ ਗੁਰੂ ਦੇ ਚਰਨੀ ਲੱਗੀਏ। ਇਹ ਸਿੱਖਣ ਵਾਲੀਆਂ ਗੱਲਾਂ ਸਾਡੇ ਲਈ ਸਾਧ ਸੰਗਤ। ਈਰਖਾ ਵੱਧਦੀ ਗਈ ਪ੍ਰਿਥੀ ਚੰਦ ਦੀ। ਸੁਲਹੀ ਖਾਨ ਨੂੰ ਲੈ ਕੇ ਆਇਆ, ਸੁਲਭੀ ਖਾਨ ਚੜਾਇਆ, ਸੁਲਹੀ ਤੇ ਨਾਰਾਇਣ ਰਾਖ। ਮਹਾਰਾਜ ਸੱਚੇ ਪਾਤਸ਼ਾਹ ਧੰਨ ਗੁਰੂ ਅਰਜਨ ਸਾਹਿਬ ਜੀ ਨਿਸ਼ਚਿੰਤ ਹੋ ਕੇ ਬੈਠੇ ਆ। ਸੁਲਹੀ ਕਾ ਹਾਥ ਕਹੂੰ ਨਾ ਪਹੁੰਚੈ, ਸੁਲਹੀ ਹੋਏ ਮੂਆ ਨਾਪਾਕ। ਬੜੇ ਅਜੀਬ ਅਜੀਬ ਕਿੱਸੇ ਵਰਤਦੇ ਆ, ਬੜੀਆਂ ਬਿਪਤਾਵਾਂ ਦੇ ਹੜ੍ਹ ਆਉਂਦੇ ਆ। ਇੱਕ ਗੱਲ ਮਹਾਰਾਜ ਗੁਰੂ ਅਰਜਨ ਸਾਹਿਬ ਨੇ ਕਹੀ ਸੀ, ਗਰੀਬਾਂ ਉੱਪਰ ਜੋ ਖਿੰਝੈ ਦਾੜ੍ਹੀ, ਪਾਰ ਬ੍ਰਹਮ ਸਾ ਅਗਨ ਮੈਂ ਸਾੜੀ। ਸੁਲਹੀ ਹੋਏ ਮੂਆ ਨਾਪਾਕ। ਐਸੇ ਲੋਕ ਅੱਗ ਵਿੱਚ ਸੜ ਸੜ ਕੇ ਜਿਉਂਦੇ ਜੀ ਵੀ ਤੇ ਮਰ ਕੇ ਵੀ ਏਦਾਂ ਨਾਪਾਕ ਹੋ ਕੇ ਮਰੇ।
ਪ੍ਰਥਮੇ ਮਤਾ, ਇਹ ਸਭ ਆਪਨੇ ਇਤਿਹਾਸ ਦੀਆਂ ਸਾਖੀਆਂ ਸੁਣੀ, ਮੈਂ ਇਸ਼ਾਰੇ ਮਾਤਰ ਬਚਨ ਚੇਤੇ ਕਰਾ ਰਿਹਾ ਜੀ। ਸੁਲਹੀ ਖਾਨ ਆ ਰਿਹਾ ਜੀ, ਬਿਪਤਾ ਆ ਰਹੀ ਹੈ ਜੀ। ਪ੍ਰਥਮੇ ਮਤਾ ਜੇ ਪੱਤਰੀ ਚਲਾਵੋ, ਦੁਤੀਏ ਮਤਾ ਦੋਏ ਮਾਨੁਖ ਪਹੁੰਚਾਵੋ, ਤ੍ਰਿਤੀਏ ਮਤਾ ਕਿਛ ਕਰੋ ਉਪਾਇਆ, ਮੈਂ ਸਭ ਕਿਛ ਛੋੜ ਪ੍ਰਭ ਤੂੰ ਹੀ ਧਿਆਇਆ। ਆ ਹੈ ਸਾਨੂੰ ਭਰੋਸਾ ਜਿਹੜਾ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਦਿੱਤਾ। ਸਭ ਕੁਛ ਛੋੜ, ਹੋਰ ਕਿਸੇ ਦਾ ਆਸਰਾ ਨਹੀਂ। ਕੈਸੀ ਬੇਬਲਤਾ ਬੈਰਾਗ ਗੁਰੂ ਅਰਜਨ ਸਾਹਿਬ ਆਪਣੇ ਬਚਨਾਂ ਰਾਹੀਂ ਦਿੰਦੇ ਆ। ਜਦੋਂ ਉਸ ਵੇਦਨਾ ਨੂੰ ਉਜਾਗਰ ਕਰਦੇ, ਮੇਰਾ ਮਨ ਲੋਚੈ ਗੁਰਦਰਸ਼ਨ ਤਾਈਂ, ਬਿਲਪ ਕਰੈ ਚਾਤ੍ਰਿਕ ਕੀ ਨਿਆਈ, ਤ੍ਰਿਖਾ ਨਾ ਉਤਰੈ ਸਾਂਤ ਨਾ ਆਵੈ, ਬਿਨ ਦੇਖੈ ਗੁਰ ਦਰਬਾਰੇ ਜੀਓ। ਪ੍ਰੇਮ ਦੀ ਇੰਤਹਾ ਸਾਡੇ ਹਿਰਦੇ 'ਚ ਪੈਦਾ ਕਰਦੇ ਆ। ਸ਼੍ਰੀ ਹਰਿਮੰਦਰ ਸਾਹਿਬ ਦੇ ਸਰੋਵਰ ਨੂੰ ਪੱਕਿਆਂ ਕਰਵਾਇਆ, ਬੜੀ ਵੱਡੀਆਂ ਸੇਵਾਵਾਂ। ਸਿੱਖੀ ਦਾ ਵੱਡਾ ਕੇਂਦਰ ਤਰਨਤਾਰਨ ਸਾਹਿਬ ਥਾਪਿਆ ਮਹਾਰਾਜ ਗੁਰੂ ਅਰਜਨ ਸਾਹਿਬ ਜੀ ਨੇ। ਇੱਕ ਲੱਖ ਸਤਵੰਜਾ ਹਜ਼ਾਰ ਦੀਆਂ ਰਕਮ ਖਰਚ ਕੇ ਤਿੰਨ ਪਿੰਡਾਂ ਦੀ ਜ਼ਮੀਨ ਸੀ, ਨੂਰ ਦੀ, ਪਲਾਸੌਰ ਤੇ ਖਾਰਾ। ਛੇ ਸਾਲ ਸਰੋਵਰ ਦੀ ਅਠਤਾਲੀ ਵਿਘਿਆਂ ਦੇ ਵਿੱਚ ਸਰੋਵਰ ਮਹਾਰਾਜ ਨੇ ਬਣਵਾਇਆ। ਛੇ ਸਾਲ ਸਰੋਵਰ ਦੀ ਸੇਵਾ ਲੱਗੀ। ਨੌ ਸੌ ਨੱਬੇ ਫੁੱਟ ਇੱਕ ਬਾਈ ਹੈ ਤੇ ਨੌ ਸੌ ਨੜਿਨਵੇਂ ਫੁੱਟ ਦੂਜੀ ਬਾਈ ਮਹਾਰਾਜ ਨੇ ਆਪ ਸਰੋਵਰ ਬਣਵਾਇਆ। ਰੋਗੀਆਂ ਵਾਸਤੇ ਦਵਾਖਾਨਾ ਬਣਾਇਆ ਸੱਚੇ ਪਾਤਸ਼ਾਹ ਜੀ ਨੇ। ਕੁਸ਼ਟ ਦੇ ਰੋਗੀ ਦੂਰ ਦੁਰਾਡੇ ਤੋਂ ਸ਼੍ਰੀ ਤਰਨਤਾਰਨ ਸਾਹਿਬ ਆ ਕੇ ਵਸਣ ਲੱਗੇ। ਗੁਰੂ ਅਰਜਨ ਸਾਹਿਬ ਜੀ ਦੇ ਰਸਨਾ ਉੱਤੇ ਰੱਬੀ ਅਜ਼ਮਤਾਂ ਵਰਤਦੀਆਂ ਸਨ। ਜਦੋਂ ਸਰੋਵਰ ਦੀ ਸੇਵਾ ਚੱਲ ਰਹੀ ਸੀ ਨਾ, ਇੱਟਾਂ ਚੁੱਕ ਕੇ ਲੈ ਗਿਆ ਉਮਰਦੀਨ, ਨੂਰਦੀਨ ਦਾ ਪੁੱਤਰ, ਹਾਕਮਾਂ ਦਾ ਕਾਰਦਾਰ ਸੀ, ਉਮਰਾਵ ਸੀ, ਤਾਕਤ ਵਿੱਚ ਅੰਨ੍ਹਾ ਹੋਇਆ ਸੀ। ਸਿੱਖਾਂ ਦੇ ਹਿਰਦੇ ਤਪੇ ਤੇ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਬਖਸ਼ਿਸ਼ ਭਰਿਆ ਬਚਨ ਕਿਹਾ। ਮਹਾਰਾਜ ਕਹਿਣ ਲੱਗੇ, ਚਿੰਤਾ ਨਾ ਕਰੋ, ਇਹ ਜਿੱਥੋਂ ਦੀਆਂ ਇੱਟਾਂ ਨੇ ਨਾ ਉੱਥੇ ਲੱਗਣਗੀਆਂ। ਤੇ ਵਕਤ ਆਉਂਦਾ ਸਿੱਖ ਕੌਮ ਦੇ ਜਰਨੈਲ ਜੱਸਾ ਸਿੰਘ ਰਾਮਗੜੀਆ ਉਸ ਸਰਾਂ ਨੂੰ, ਨੂਰਦੀਨ ਨੂੰ ਢਾਹ ਕੇ ਫਿਰ ਉਹ ਇੱਟਾਂ ਲਿਆ ਕੇ ਤਰਨਤਾਰਨ ਸਾਹਿਬ ਸਰੋਵਰ ਨੂੰ ਲਾਉਂਦੇ। ਸਿੱਖੀ ਦੀ ਚੜ੍ਹਦੀ ਕਲਾ ਦੇ ਬਚਨ ਜਿਹੜੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਸਾਡੀ ਝੋਲੀ 'ਚ ਪਾਏ, ਵੱਡੀਆਂ ਰਹਿਮਤਾਂ ਜੀ। ਗਰੀਬ ਨਿਵਾਜੀ ਇੰਨੀ ਹੈ ਕਿ ਮਹਾਰਾਜ ਜੀ ਤਰਨਤਾਰਨ ਸਾਹਿਬ ਤੋਂ ਗੋਇੰਦਵਾਲ ਸਾਹਿਬ ਨੂੰ ਜਾ ਰਹੇ ਨੇ, ਰਸਤੇ ਦੇ ਵਿੱਚ ਇੱਕ ਪਿੰਡ ਪੈਂਦਾ ਖਾਨਪੁਰ। ਉੱਥੇ ਸੱਚੇ ਸਾਹਿਬ ਜੀ ਭਾਈ ਹੇਮਾ ਨਾਮ ਦੇ ਇੱਕ ਗਰੀਬ ਨਿਰਧਨ ਕਿਰਤ ਕਰਨ ਵਾਲੇ ਮਨੁੱਖ ਦੀ ਝੌਂਪੜੀ 'ਚ ਰੁਕਦੇ। ਮਹਿਲਾਂ ਵਾਲਿਆਂ ਦੇ ਚੁਬਾਰਿਆਂ ਨੂੰ ਛੱਡ ਕੇ ਕਿਰਤ ਕਰਨ ਵਾਲੇ ਗਰੀਬ ਦੀ ਕੱਖਾਂ ਦੀ ਕੁੱਲੀ 'ਚ ਰੁਕਦੇ ਆ, ਫਟੇ ਹੋਏ ਭੂਰੇ 'ਚ, ਟੁੱਟੀ ਹੋਈ ਮੰਜੀ 'ਚ ਰਾਤ ਗੁਜ਼ਾਰਦੇ ਆ ਤੇ ਨਾਲੇ ਬਖਸ਼ਿਸ਼ ਭਰਿਆ ਬਚਨ ਕਹਿੰਦੇ ਨੇ, ਭਲੀ ਸੁਹਾਵੀ ਛਾਪਰੀ ਜਾਂ ਮੈਂ ਗੁਣ ਗਾਏ। ਇਹ ਚੇਤੇ ਰੱਖੀਏ ਸਾਧ ਸੰਗਤ, ਜੇ ਭਲਾ ਬਣਾਉਣਾ ਹੈ ਨਾ ਆਪਣੀ ਛੱਪਰ ਨੂੰ, ਆਪਣੇ ਘਰ ਨੂੰ, ਤੇ ਅਰਥ ਇਹ ਨਹੀਂ ਕਿ ਕਿੱਡੇ ਵੱਡੇ ਮਹਿਲ ਬਣਨਗੇ ਫੇਰ ਉਹ ਭਲਾ ਬਣੇਗਾ, ਚੰਗਾ ਬਣੇਗਾ। ਗੁਰੂ ਅਰਜਨ ਸਾਹਿਬ ਜੀ ਕਹਿੰਦੇ ਨੇ ਜੇ ਰੱਬੀ ਗੁਣ ਗਾਏ ਜਾਣਗੇ ਤੇ ਫੇਰ ਉਹ ਚੰਗਾ ਬਣੇਗਾ। ਭਲੀ ਸੁਹਾਵੀ ਛਾਪਰੀ ਜਾਂ ਮਹਿ ਗੁਣ ਗਾਏ, ਕਿਤ ਹੀ ਕਾਮ ਨਾ ਧੌਲ ਹਰ ਜਿਤ ਹਰ ਬਿਸਰਾਏ। ਕਿੰਨੀਆਂ ਰਹਿਮਤਾਂ ਵਰਤਾਉਂਦੇ ਆ ਸੱਚੇ ਪਾਤਸ਼ਾਹ। ਨਿਤ ਦਿਨ ਨਵੀਂ ਅਜ਼ਮਤ ਵਰਤਦੀ ਹੈ। ਪ੍ਰਿਥੀ ਚੰਦ ਈਰਖਾ ਕਰਦਾ, ਮਹਾਰਾਜ ਜੀ ਇੰਨੀ ਨਿਮਰਤਾ ਦੇ ਪੁੰਜ ਨੇ, ਤੇਰਾ ਕੀਆ ਮੀਠਾ ਲੱਗੈ। ਸ਼੍ਰੀ ਅੰਮ੍ਰਿਤਸਰ ਸਾਹਿਬ ਛੱਡ ਕੇ ਪਰਿਵਾਰ ਨੂੰ ਵਡਾਲੀ ਲੈ ਜਾਂਦੇ ਹੈ, ਗੁਰੂ ਕੀ ਵਡਾਲੀ ਜਿਹਨੂੰ ਅਸੀਂ ਕਹਿੰਦੇ ਹਾਂ। ਛੇਵੇਂ ਪਾਤਸ਼ਾਹ ਹਜ਼ੂਰ ਦਾ ਪ੍ਰਕਾਸ਼ ਉੱਥੇ ਹੁੰਦਾ। ਇੱਕ ਨਹੀਂ ਅੱਧੀ ਦਰਜਨ ਦੇ ਕਰੀਬ ਯਤਨ ਕੀਤੇ ਪ੍ਰਿਥੀ ਚੰਦ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੂੰ ਬਾਲ ਉਮਰੇ ਖਤਮ ਕਰਨ ਦੇ। ਭਾਵੇਂ ਉਹ ਖਿਡਾਵੀ ਦੇ ਦੁੱਧ ਥਣਾਂ ਨੂੰ ਜ਼ਹਿਰ ਲਾ ਕੇ ਭੇਜਣਾ ਸੀ, ਭਾਵੇਂ ਉਹ ਸਪੇਰੇ ਕੋਲੋਂ ਸੱਪ ਛਡਵਾਉਣਾ ਸੀ, ਭਾਵੇਂ ਉਹ ਮਠਿਆਈ ਦੇ ਰਾਹੀਂ ਜ਼ਹਿਰ ਦੇਣਾ ਸੀ, ਭਾਵੇਂ ਪੰਡਤ ਦੇ ਕੋਲੋਂ ਦਹੀਂ ਦੇ ਵਿੱਚ ਜ਼ਹਿਰ ਦੇ ਕੇ ਮਿਲਵਾਉਣ ਦੀ ਗਾਥਾ, ਹਰ ਇੱਕ ਘਟਨਾ ਤੋਂ ਬਾਅਦ ਸਾਰਾ ਸੱਚ ਸਾਹਮਣੇ ਵੀ ਆਇਆ, ਪਰ ਗੁਰੂ ਪਾਤਸ਼ਾਹ ਨੇ ਕਿਤੇ ਗਿਲਾ, ਸ਼ਿਕਵਾ, ਨਫ਼ਰਤ, ਈਰਖਾ ਨਹੀਂ ਕੀਤੀ, ਕਿਉਂਕਿ ਅੰਦਰ ਇਹ ਵਸਿਆ ਹੋਇਆ ਤੇਰਾ ਕੀਆ ਮਿੱਠਾ ਲੱਗੈ, ਮਿੱਠਾ ਲੱਗੈ। ਸਿੱਖੀ ਦੇ ਪ੍ਰਚਾਰ ਨੂੰ ਬੁਲੰਦੀਆਂ ਤੇ ਪਹੁੰਚਾਇਆ ਮਹਾਰਾਜ ਨੇ। ਔਰ ਸਭ ਤੋਂ ਵੱਡੀ ਮਨੁੱਖਤਾ ਨੂੰ ਦੇਣ ਕਿ ਸਾਰੀ ਬਾਣੀ ਨੂੰ ਇਕੱਤਰ ਕਰਕੇ ਸ਼੍ਰੀ ਰਾਮਸਰ ਸਾਹਿਬ ਦੇ ਸਥਾਨ ਤੇ ਮਹਾਰਾਜ ਨੇ ਭਾਈ ਸਾਹਿਬ ਭਾਈ ਗੁਰਦਾਸ ਜੀ ਨੂੰ ਲਿਖਾਰੀ ਲਾ ਕੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਇਸ ਸਰੂਪ ਚ, ਆਦ ਬੀੜ ਰੂਪ ਚ ਤਿਆਰ ਕਰਵਾਇਆ। ਹਰਮੰਦਰ ਸਾਹਿਬ ਸੁਸ਼ੋਭਿਤ ਕਰਕੇ ਸਿੱਖ ਸੰਗਤ ਨੂੰ ਉਪਦੇਸ਼ ਦਿੱਤਾ ਕਿ ਅੱਜ ਤੋਂ ਸਾਡੇ ਸਰੀਰ ਦੇ ਨਾਲੋਂ ਬਾਣੀ ਦਾ ਅਦਬ ਵੱਧ ਕਰਨਾ। ਜਿਹੜਾ ਬਾਣੀ ਦਾ ਅਦਬ ਨਹੀਂ ਕਰੇਗਾ ਉਹ ਸਾਡਾ ਭਾਵੇਂ ਸਰੀਰ ਦਾ ਜਿੰਨਾ ਮਰਜ਼ੀ ਸਨਮਾਨ ਕਰੇ, ਉਹ ਸਾਡਾ ਸਿੱਖ ਨਹੀਂ ਹੋਏਗਾ। ਜਿਨ ਭੈ ਅਦਬ ਨਾ ਬਾਣੀ ਧਾਰਾ, ਇਹ ਬਚਨ ਸਮਝ ਲਈਏ ਅਸੀਂ ਸਾਧ ਸੰਗਤ। ਜਿਨ੍ਹਾਂ ਦੇ ਹਿਰਦੇ ਅੰਦਰ ਬਾਣੀ ਦਾ ਭੈ ਅਦਬ ਨਹੀਂ ਹੋਏਗਾ, ਜਾਣੋ ਸੋ ਸਿੱਖ ਨਹੀਂ ਹਮਾਰਾ। ਇਹ ਬਚਨ ਫਿਰ ਸੁਣਿਓ, ਸਾਡਾ ਇਤਿਹਾਸ ਬੋਲਦਾ ਹੈ, ਜਿਨ ਭੈ ਅਦਬ ਨਾ ਬਾਣੀ ਧਾਰਾ, ਜਾਣੋ ਸੋ ਸਿੱਖ ਨਹੀਂ ਹਮਾਰਾ। ਮਮ ਸਰੂਪ ਜਾਂ ਤੇ ਹੈ ਦੀਰਘ, ਸਾਹਿਬ ਜਾਣ ਅਦਾਇਬ ਕਰੇ ਹੈ। ਆਪ ਬਾਬਾ ਰਵਿਦਾਸ ਜੀ, ਬਾਬਾ ਕਬੀਰ ਜੀ, ਸਦਨਾ ਜੀ, ਸੈਨ ਜੀ, ਪੀਪਾ ਜੀ, ਧੰਨਾ ਜੀ, ਬਾਬਾ ਫਰੀਦ ਸਾਹਿਬ ਜੀ, ਬਾਬਾ ਕਬੀਰ ਸਾਹਿਬ ਜੀ, ਜੈਦੇਵ ਜੀ, ਸਾਰੀਆਂ ਪਵਿੱਤਰ ਰੂਹਾਂ, ਭੱਟ ਸਾਹਿਬਾਨ ਸਭ ਨੂੰ ਬਿਰਾਜਮਾਨ ਕਰਕੇ ਨਮਸਕਾਰ ਕੀਤੀ। ਆਖਿਆ ਇਹ ਸ਼ਬਦ ਦੇ ਅੰਦਰ ਨਿਰੰਕਾਰ ਦਾ ਵਾਸ ਹੈ ਤੇ ਹੁਕਮ ਕੀਤਾ, ਪਰਮੇਸ਼ਰ ਕਾ ਥਾਨ ਪੋਥੀ ਪਰਮੇਸ਼ਰ ਕਾ ਥਾਨ ਪਰ ਪਰਮੇਸ਼ਰ ਕਾ ਥਾਨ ਪੋਥੀ ਪਰਮੇਸ਼ਰ ਕਾ ਥਾਨ। ਰੱਬ ਹੈ ਬੈਠਾ, ਕਹਿੰਦੇ ਇਸ ਪੋਥੀ ਆਦਿ ਬੀੜ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਰੱਬ ਬਿਰਾਜਮਾਨ ਹੈ। ਬਾਣੀ ਨੂੰ ਰੱਬ ਕਹਿ ਕੇ ਸਾਨੂੰ ਸਾਰਿਆਂ ਨੂੰ ਬਾਣੀ ਦੇ ਲੜ ਲਾ ਦਿੱਤਾ ਸਾਧ ਸੰਗਤ। ਇਹ ਬਖਸ਼ਿਸ਼ ਗੁਰੂ ਅਰਜਨ ਸਾਹਿਬ ਨੇ ਕੀਤੀ। ਸਿੱਖੀ ਦਾ ਪ੍ਰਚਾਰ ਬੁਲੰਦੀਆਂ ਛੂਹਣ ਲੱਗਾ ਔਰ ਸਭ ਤੋਂ ਵੱਡੀ ਕਿਰਪਾ ਜਿਹੜੀ ਹੋਈ ਕਿ ਲੋਕੀ ਮਨ ਮਤ ਅੰਧ ਵਿਸ਼ਵਾਸ ਤੋਂ ਬਾਹਰ ਆ ਗਏ। ਗੁਰੂ ਅਰਜਨ ਸਾਹਿਬ ਨੇ ਇੱਕ ਗੱਲ ਕਹੀ ਸਾਰਿਆਂ ਨੂੰ ਕਿ ਭਲੇ ਲੋਕੋ, ਮੜੀਆਂ ਮਸਾਣਾਂ ਤੇ ਨਹੀਂ ਜਾਣਾ। ਬਾਣੀ 'ਚ ਲਿਖੀ ਹੋਈ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਦਰਜ ਹੈ, ਦੁਬਦਾ ਨਾ ਪੜੋ। ਗੁਰੂ ਅਰਜਨ ਸਾਹਿਬ ਜੀ ਦੇ ਨਾਂ ਤੇ ਮਿੱਠਾ ਪਾਣੀ ਤੇ ਪਿਆਈ ਜਾ ਰਹੇ ਆ, ਤੇ ਇਹ ਸ਼ਬਦ ਕਿੰਨੇ ਮੰਨਣੇ ਸੀ ਸਿੱਖਾਂ ਨੇ? ਜਿਹੜੇ ਸਿੱਖ ਅੱਜ ਲੜਦੇ ਪਏ ਆ ਵੀ ਨਹੀਂ ਨਹੀਂ ਅਸੀਂ ਜੀ ਵੱਖਰੇ ਕਮਰਾ ਕੰਧ ਕੱਢ ਕੇ ਬਣਾ ਲਾਂਗੇ, ਲੈ ਕੇ ਗੁਰੂ ਗ੍ਰੰਥ ਸਾਹਿਬ ਨੂੰ ਉੱਥੇ ਕਬਰ ਤੇ ਹੀ ਜਾਣਾ। ਹੀਲਾ ਵਸੀਲਾ ਕੋਈ ਯਤਨ ਕਰ ਲਈਏ ਪਰ ਲੈ ਕੇ ਮਹਾਰਾਜ ਸਾਨੂੰ ਮਨਾ ਕਰ ਰਹੇ, ਅਸੀਂ ਕਹਿੰਦੇ ਨਹੀਂ ਤੁਹਾਨੂੰ ਵੀ ਲੈ ਕੇ ਜਾਣਾ, ਵੈਸੇ ਮਿੱਠਾ ਪਾਣੀ ਜ਼ਰੂਰ ਪਿਆਵਾਂਗੇ ਅਸੀਂ। ਤੇ ਸ਼ਬਦ ਨੂੰ ਕੌਣ ਮੰਨੇਗਾ ਵੀ? ਗੁਰੂ ਅਰਜਨ ਸਾਹਿਬ ਜੀ ਬੋਲੇ, ਉਹਨਾਂ ਨੇ ਸੰਦੇਸ਼ ਦਿੱਤਾ, ਦੁਬਦਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜੈ ਮਸਾਨ ਨਾ ਜਾਓ। ਮੜੀਆਂ ਮਸਾਣਾ ਤੇ ਸਾਡਾ ਕੋਈ ਕੰਮ ਨਹੀਂ। ਭਾਈ ਮੰਝ ਵਰਗੇ ਸਿੱਖਾਂ ਨੂੰ ਉਪਦੇਸ਼ ਦਿੱਤਾ, ਭਲਿਆ ਜੇ ਕਬਰਾਂ ਹੀ ਪੂਜਣੀਆਂ ਤੇ ਸਿੱਖ ਨਹੀਂ ਬਣ ਸਕਦਾ, ਕਿਉਂਕਿ ਦੋ ਨਹੀਂ ਢੋਏਗਾ, ਇੱਕ ਪਾਸੇ ਲੱਗੇਗਾ ਤੇ ਸਿੱਖੀ ਕਮਾਏਗਾ। ਅੱਜ ਆਪਾਂ ਸਾਰੇ ਇੱਕ ਦੂਜੇ ਨੂੰ ਪੁੱਛੀਏ, ਪਰ ਹੋਏਗਾ ਕੀ? ਸਾਧ ਸੰਗਤ, ਤੁਹਾਡੀਆਂ ਨਜ਼ਰਾਂ ਦੇ ਸਾਹਮਣੇ ਜਿਨ੍ਹਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕੀਤੇ, ਬਾਹਰ ਹਨੂਮਾਨ ਦੇ ਬੁੱਤ ਲਾਏ, ਅੰਦਰ ਕਬਰ ਬਣਾਈ, ਇੱਕ ਪਾਸੇ ਮੰਦਰ ਬਣਾਇਆ, ਇੱਕ ਪਾਸੇ ਮੜੀ ਬਣਾਈ, ਉੱਥੇ ਉਪਦੇਸ਼ ਕਿੱਥੋਂ ਲਾਗੂ ਹੋ ਸਕਦਾ? ਆਸ ਕਰਦੇ ਹੋ ਵੀ ਲਾਗੂ ਹੋਏਗਾ? ਤੇ ਪਿਓ ਵਾਲੀ ਕਮਾਈ ਨਾਲ ਨਹੀਂ ਬਣਾਇਆ, ਤੁਹਾਡਾ ਖੂਨ ਚੂਸ ਚੂਸ ਕੇ ਬਣਾਇਆ ਸਭ ਕੁਝ। ਉੱਥੇ ਨਹੀਂ ਅਸੀਂ ਬੋਲਣਾ। ਤੇ ਜੇ ਇੱਥੇ ਗਰੀਬ ਸਿੱਖ ਵਿਚਾਰਾ ਕਿਤੇ ਇੱਕ ਇੱਕ ਸੇਬ ਚੁੱਕ ਕੇ ਘਰ ਲੈ ਗਿਆ ਨਾ, ਉਹਦੀ ਨੌਕਰੀ ਖਤਮ। ਤੇ ਜਿਹੜਾ ਸਾਰੀਆਂ ਕੌਮ ਨੂੰ ਚੁੰਡ ਕੇ ਚੰਗੀ ਤਰ੍ਹਾਂ ਤੁਹਾਡਾ ਖੂਨ ਚੂਸ ਕੇ ਤੇ ਕੌਮ ਦੀਆਂ ਜੜ੍ਹਾਂ ਵੱਢ ਰਹੇ ਨਾ, ਉੱਥੇ ਨਹੀਂ ਅਸੀਂ ਬੋਲਣਾ। ਉੱਥੇ ਸਾਡੀ ਕੋਈ ਸਭਾ ਸੁਸਾਇਟੀ ਨਹੀਂ ਬੋਲਦੀ। ਔਰ ਸਾਡੀਆਂ ਅੱਖਾਂ ਦੇ ਸਾਹਮਣੇ ਸਭ ਕੁਝ ਹੋ ਰਿਹਾ ਵੀ ਜੋ ਗੁਰੂ ਅਰਜਨ ਸਾਹਿਬ ਜੀ ਨੇ ਕਿਹਾ ਅਸੀਂ ਨੇਸਤੋ ਨਬੂਦ ਕਰ ਦਿਆਂਗੇ ਉਹਨੂੰ, ਔਰ ਉਹ ਕਰਾਂਗੇ ਵੀ ਗੁਰੂ ਅਰਜਨ ਸਾਹਿਬ ਦੀ ਹਜ਼ੂਰੀ 'ਚ। ਮਹਾਰਾਜ ਨੇ ਕੀ ਕਿਹਾ ਸੀ? ਭਾਈ ਮੰਝ, ਤੇਰੇ 'ਚ ਤੇ ਮੇਰੇ 'ਚ ਫਰਕ ਖਤਮ ਹੋ ਜਾਏਗਾ। ਮੰਝ ਪਿਆਰਾ ਗੁਰੂ ਕੋ ਗੁਰ ਮੰਝ ਪਿਆਰਾ। ਕੱਲਾ ਤੂੰ ਨਹੀਂ ਪਿਆਰ ਕਰੇਗਾ, ਜਿੰਨਾ ਤੂੰ ਪਿਆਰ ਕਰੇਗਾ ਉਨਾ ਮੈਂ ਪਿਆਰ ਕਰਾਂਗਾ। ਪਰ ਯਾਦ ਰੱਖੀ, ਪਹਿਲਾਂ ਆਪਣੀ ਸੋਚ ਵਿੱਚੋਂ ਤੇ ਆਪਣੇ ਘਰ ਵਿੱਚੋਂ ਦੁਬਿਧਾ ਖਤਮ ਕਰਕੇ ਆ। ਤੇ ਧੰਨ ਭਾਈ ਮੰਝ, ਉਹਨੇ ਕਹੀ ਫੜੀ ਘਰ ਚੋਂ ਮੜੀ ਪੁੱਟ ਕੇ ਬਾਹਰ ਟੋਭੇ 'ਚ ਸੁੱਟ ਕੇ ਆਇਆ। ਆਖਿਆ ਇਹ ਕਿਤੇ ਨਾਮੋ ਨਿਸ਼ਾਨ ਜੀ ਇਹਦਾ ਰਹਿ ਗਿਆ ਤੇ ਮੇਰੀ ਸੋਚ ਵਿੱਚ ਦੁਬਿਧਾ ਬਣੀ ਰਹਿ ਜਾਣੀ।
ਅੱਜ ਦੱਸੋ, ਇਸ ਧਰਤੀ ਤੇ ਗੁਰੂ ਘਰਾਂ ਦੇ ਅੰਦਰ ਸਮਾਧਾਂ ਬਣਾ ਕੇ ਪੂਜਾ ਹੋ ਰਹੀ ਹੈ। ਇਹ ਹੈ ਸਾਡੀ ਹਾਲਤ, ਕਿਉਂਕਿ ਅਸੀਂ ਸਿਰਫ ਮਿੱਠਾ ਪਾਣੀ ਪੀਤਾ ਤੇ ਪਿਆਇਆ, ਅਸੀਂ ਸਮਝਿਆ ਨਹੀਂ ਹੈ ਵੀ ਗੁਰੂ ਸਾਹਿਬ ਨੇ ਕੀ ਆਖਿਆ, ਗੁਰੂ ਅਰਜਨ ਸਾਹਿਬ ਬੋਲ ਕੀ ਰਹੇ ਨੇ, ਅੱਜ ਵੀ ਬੋਲ ਰਹੇ ਨੇ। ਗੁਰੂ ਅਰਜਨ ਪ੍ਰਤੱਖ ਹਰ। ਇਹ ਨਹੀਂ ਕੋਈ ਆਊਟਪੁੱਟ ਵੀ ਕਿੰਨੇ ਹਜ਼ਾਰ ਛਬੀਲ ਲਾਈ, ਕਿੰਨੇ ਹਜ਼ਾਰ ਕੁਇੰਟਲ ਖੰਡ ਲਾਤੀ ਅਸੀਂ। ਠੀਕ ਹੈ, ਜ਼ਰੂਰ ਜਲ ਛਕਾਓ, ਵਿਰੋਧ ਨਹੀਂ ਹੈ ਕੋਈ ਸਾਧ ਸੰਗਤ। ਇਹ ਵੀ ਸਾਡੇ ਪੁਰਖਿਆਂ ਨੇ ਬੜੀ ਚੰਗੀ ਸੋਚ ਦਿੱਤੀ ਸੀ, ਕਿਸੇ ਦੀ ਪਿਆਸ ਬੁਝਾਓ, ਕਿਸੇ ਦਾ ਭਲਾ ਕਰੋ। ਇੱਕੋ ਦਿਨ ਨਹੀਂ, ਟੈਂਪਰੇਚਰ ਛਿਆਲੀ, ਸੰਤਾਲੀ, ਅਠਤਾਲੀ ਹੋ ਰਿਹਾ, ਸਾਰਾ ਮਹੀਨਾ ਛਕਾਓ, ਗਰਮੀਆਂ ਛਕਾਓ, ਸਾਰਾ ਮਹੀਨਾ ਪਰਉਪਕਾਰ ਕਰੋ, ਚੰਗੀ ਸੇਵਾ, ਬੁਰੀ ਗੱਲ ਨਹੀਂ ਹੈ। ਪਰ ਕਿਉਂ ਛਕਾ ਰਹੇ ਹਾਂ ਅਸੀਂ? ਉਹ ਸੀਤਲਤਾ ਜਿਹੜੀ ਗੁਰੂ ਅਰਜਨ ਸਾਹਿਬ ਨੇ ਦਿੱਤੀ ਸੀ, ਕੱਲੇ ਠੰਡੇ ਪਾਣੀ ਵਿੱਚ ਨਹੀਂ, ਉਹ ਸੀਤਲਤਾ ਬਾਣੀ ਵਿੱਚ ਵੀ ਹੈ ਗੁਰਮੁਖੋ। ਉਹ ਵੀ ਤੇ ਵੰਡੀਏ ਨਾ, ਠੰਡ ਪਏ। ਜਲਨ ਬੁੱਝੀ ਸੀਤਲ ਹੋਏ, ਸੁਣ ਸੁਣ ਹੋਵੇ ਪਰਮ ਗਤ ਮੇਰੀ। ਤੇ ਇਹ ਬਾਣੀ ਕੀ ਕਰੇਗੀ? ਜਲਨ ਬੁਝਾਏਗੀ। ਜ਼ਰੂਰ ਠੰਡਾ ਜਲ ਛਕਾਓ, ਗੁਰੂ ਦੇ ਨਾਂ ਉੱਤੇ ਮਿਲ ਰਿਹਾ, ਮੱਥਾ ਟੇਕ ਕੇ ਛਕੋ। ਮੈਂ ਡਰਦਾ ਕਹਿ ਰਿਹਾ ਗੱਲਾਂ, ਕਿਉਂਕਿ ਪਤਾ ਨਹੀਂ ਅਰਥ ਕੀ ਕੱਢ ਲੈਣੇ। ਵੀ ਹਰਪਾਲ ਸਿੰਘ ਨੇ ਤੇ ਵਿਰੋਧ ਕਰਤਾ। ਨਹੀਂ ਭਾਈ, ਪਰ ਜਿਹੜੀ ਆਤਮਿਕ ਠੰਡ ਪੈਣੀ ਉਹਨਾਂ, ਸਤਿਗੁਰੂ ਕਹਿੰਦੇ ਵੀ ਜਲਨ ਬੁੱਝੀ ਸੀਤਲ ਹੋਏ ਮਨੂਆ, ਸਤਿਗੁਰ ਕਾ ਦਰਸ਼ਨ ਪਾਏ।